ਗੁਰੂ ਪਿਆਰੀ ਸਾਧ ਸੰਗਤ ਜੀ ਆਓ ਦਸ਼ਮੇਸ਼ ਪਿਤਾ ਜੀ ਦੀ ਵਕਸ਼ੀ ਹੋਈ ਫਤੇ ਦੀ ਸਾਂਝ ਕਰੀਏ ਗੱਜ ਵੱਜ ਕੇ ਆਖੋ ਜੀ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ ਸਾਧ ਸੰਗਤ ਜੀ ਅੱਜ ਅਸੀਂ ਤੁਹਾਡੇ ਨਾਲ ਇੱਕ ਸ਼ਬਦ ਸਾਂਝਾ ਕਰਨ ਜਾ ਰਹੇ ਹਾਂ ਸਾਧ ਸੰਗਤ ਜੀ ਇਸ ਸ਼ਬਦ ਨੂੰ ਧਿਆਨ ਦੇ ਨਾਲ ਸੁਣਨਾ ਜੀ ਸਾਥ ਸੰਗਤ ਜੀ ਜਿਸ ਦੇ ਘਰ ਵਿੱਚ ਗਰੀਬੀ ਹੈ ਸਾਥ ਸੰਗਤ ਜੀ ਤੁਸੀਂ ਇਸ ਸ਼ਬਦ ਦਾ ਜਾਪ 40 ਦਿਨ 108 ਵਾਰ ਕਰਨਾ ਹੈ ਸਾਥ ਸੰਗਤ ਜੀ ਆਪ ਜੀ ਦੇ ਘਰ ਵਿੱਚੋਂ ਗਰੀਬੀ ਦੂਰ ਹੋ ਜਾਵੇਗੀ ਸਾਥ ਸੰਗਤ ਜੀ ਆਪ ਜੀ ਨੇ ਇਸ ਵੀਡੀਓ ਨੂੰ ਅੰਤ ਤੱਕ ਜਰੂਰ ਵੇਖਣਾ ਹੈ ਆਪ ਜੀ ਨੂੰ ਬਹੁਤ ਕੁਝ ਸਿੱਖਣ ਨੂੰ ਮਿਲੇਗਾ ਆਪ ਜੀ ਨੂੰ ਇਹ ਵੀ ਤਜਰਬਾ ਹੋ ਜਾਏਗਾ ਕਿ ਜਦੋਂ ਅਸੀਂ ਸਾਧੂ ਸੰਤਾਂ ਨੂੰ ਸੱਚੇ ਮੰਨਦੇ ਨਾਲ ਧਿਆਉਂਦੇ ਹਾਂ ਤਾਂ ਵਾਹਿਗੁਰੂ ਜੀ ਸਾਡੀ ਝੋਲੀ ਵਿੱਚ ਕਿਵੇਂ ਖੁਸ਼ੀਆਂ ਪਾਉਂਦੇ ਹਨ ਸਾਧ ਸੰਗਤ ਜੀ ਤੇ ਵੀਡੀਓ ਰੋਜ਼ ਦੇਖਿਆ ਕਰੋ ਸਾਧ ਸੰਗਤ ਜੀ ਸੰਤ ਬਾਬਾ ਅਜੀਤ ਸਿੰਘ ਜੀ ਦੀਆਂ ਰੋਜ਼ ਨਮੀਆਂ ਨਮੀਆਂ ਵੀਡੀਓਜ਼ ਨੂੰ ਵੇਖਣ ਦੇ ਲਈ ਚੈਨਲ ਨੂੰ ਲਾਈਕ ਸ਼ੇਅਰ ਅਤੇ ਸਬਸਕ੍ਰਾਈਬ ਕਰ ਲੈਣਾ ਜੀ ਤਾਂ ਜੋ ਆਪ ਜੀ ਨੂੰ ਰੋਜ਼ ਨਮੀਆਂ ਨਮੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਮਿਲ ਸਕੇ ਸਾਧ ਸੰਗਤ ਜੀ ਅਤੇ ਕਮੈਂਟ ਬਾਕਸ ਵਿੱਚ ਸੰਤ ਬਾਬਾ ਅਜੀਤ ਸਿੰਘ ਜੀ ਹੰਸਾੜੇ ਵਾਲੇ ਲਿਖ ਕੇ ਹਾਜ਼ਰੀ ਲਗਵਾਉਣਾ ਜੀ ਤਾਂ ਜੋ ਬਾਬਾ ਜੀ ਦਾ ਮਿਹਰ ਭਰਿਆ ਹੱਥ ਆਪ ਜੀ ਤੇ ਤੇ ਆਪ ਜੀ ਦੇ ਪਰਿਵਾਰ ਤੇ ਬਣਿਆ ਰਹੇ ਸਾਧ ਸੰਗਤ ਜੀ ਤੇ ਵਾਹਿਗੁਰੂ ਨੂੰ ਸੱਚੇ ਮੰਨ ਦੇ ਨਾਲ ਤੇ ਆਇਆ ਕਰੋ ਵਾਹਿਗੁਰੂ ਜੀ ਅੱਜ ਦੇ ਝੋਲੀ ਵਿੱਚ ਖੁਸ਼ੀਆਂ ਪਾਉਣਗੇ 사ਤਸੰਗਤ ਜੀ ਅਓ ਅੱਜ ਆਪਾਂ ਤੁਹਾਨੂੰ ਇਸ ਸ਼ਬਦ ਬਾਰੇ ਦੱਸਦੇ ਹਾਂ 사ਤਸੰਗਤ ਜੀ ਵੀਡੀਓ ਨੂੰ ਅੰਤ ਤੱਕ ਜ਼ਰੂਰ ਵੇਖਣਾ ਜੀ 사ਤਸੰਗਤ ਜੀ ਜੇਕਰ ਤੁਹਾਡੇ ਘਰ ਵਿੱਚ ਵੀ ਗਰੀਬੀ ਹੈ ਘਰ ਵਿੱਚ ਮਾਇਆ ਦੀ ਕਮੀ ਹੈ ਅਤੇ ਗੁਜ਼ਾਰਾ ਬਹੁਤ ਮੁਸ਼ਕਿਲ ਨਾਲ ਚੱਲ ਰਿਹਾ ਹੈ ਤਾਂ 사ਤਸੰਗਤ ਜੀ ਅੱਜ ਤੁਸੀਂ ਇਸ ਸ਼ਬਦ ਨੂੰ ਧਿਆਨ ਦੇ ਨਾਲ ਸੁਣਨਾ ਹੈ 사ਤਸੰਗਤ ਜੀ ਅੱਜ ਤੁਹਾਨੂੰ ਗੁਰਬਾਣੀ ਦੇ ਇੱਕ ਐਸੇ ਪਵਿੱਤਰ ਸ਼ਬਦ ਬਾਰੇ ਦੱਸਣ ਜਾ ਰਹੇ ਹਾਂ 사ਤਸੰਗਤ ਜੀ ਜਿਸ ਦਾ ਚਮਤਕਾਰ ਦੇਖ ਕੇ ਤੁਸੀਂ ਹੈਰਾਨ ਹੋ ਜਾਵੋਗੇ 사ਤਸੰਗਤ ਜੀ ਇਸ ਸ਼ਬਦ ਦੇ ਜਾਪ ਨਾਲ ਗਰੀਬੀ ਤੁਹਾਡੇ ਘਰ ਤੋਂ ਕਹਾਂ ਦੂਰ ਚਲੀ ਜਾਵੇਗੀ ਸਾਤ ਸੰਗਤ ਜੀ ਅਤੇ ਕਦੇ ਵਾਪਸ ਨਹੀਂ ਆਵੇਗੀ ਸਾਤ ਸੰਗਤ ਜੀ ਗੁਰੂ ਸਾਹਿਬ ਦੀ ਕਿਰਪਾ ਨਾਲ ਘਰ ਦੇ ਵਿੱਚ ਮਾਇਆ ਦੀ ਕਮੀ ਨਹੀਂ ਰਹੇਗੀ ਸਾਤ ਸੰਗਤ ਜੀ ਗਰੀਬੀ ਕੋਹਾਂ ਦੂਰ ਚਲੀ ਜਾਵੇਗੀ ਸਾਤ ਸੰਗਤ ਜੀ ਘਰ ਵਿੱਚ ਲਹਿਰਾ ਬਹਿਰਾ ਹੋ ਜਾਣਗੇ ਇਸ ਸ਼ਬਦ ਦਾ ਜਾਪ ਤੁਸੀਂ 40 ਦਿਨ ਹਰ ਰੋਜ਼ ਕਰਨਾ ਹੈ ਸਾਤ ਸੰਗਤ ਜੀ ਤੁਸੀਂ ਇਸ ਸ਼ਬਦ ਨੂੰ ਇਕਾਗਰ ਮਨ ਚਿਤ ਕਰਕੇ ਜਾਪ ਕਰਨਾ ਹੈ 사ਤ ਸੰਗਤ ਜੀ ਇਸ ਸ਼ਬਦ ਨੂੰ ਤੁਸੀਂ 108 ਵਾਰ ਹਰ ਰੋਜ਼ 40 ਦਿਨ ਕਰਨਾ ਹੈ 사ਤ ਸੰਗਤ ਜੀ ਗੁਰੂ ਮਹਾਰਾਜ ਅਗੇ ਅਰਦਾਸ ਕਰਨੀ ਹੈ ਕਿ ਇਸ ਬਾਈ ਗੁਰੂ ਜੀ ਸਾਡੇ ਘਰ ਦੇ ਵਿੱਚੋਂ ਗਰੀਬੀ ਦੂਰ ਹੋ ਜਾਵੇ ਤੇ ਮਾਇਆ ਦੇ ਢੇਰ ਲੱਗ ਜਾਣ 사ਤ ਸੰਗਤ ਜੀ ਇਸ ਨਾਲ ਤੁਹਾਡੇ ਘਰ ਦੇ ਵਿੱਚੋਂ ਗਰੀਬੀ ਦੂਰ ਹੋ ਜਾਵੇਗੀ 사ਸੰਗਤ ਜੀ ਇੱਕ ਵਾਰ ਇੱਕ ਮਾਈ ਸੰਤ ਹੰਸਾਲੀ ਸਾਹਿਬ ਸੰਤ ਬਾਬਾ ਅਜੀਤ ਸਿੰਘ ਜੀ ਦੇ ਦਰਸ਼ਨਾਂ ਲਈ ਗਈ 사ਸੰਗਤ ਜੀ ਤੁਸੀਂ ਸੁਣ ਕੇ ਹੈਰਾਨ ਹੋਵੋਗੇ ਜਦੋਂ ਉਹ ਬਾਬਾ ਜੀ ਦੇ ਦਰਸ਼ਨ ਕਰਨ ਲੱਗੀ 사ਸੰਗਤ ਜੀ ਉਸਨੇ ਬਾਬਾ ਜੀ ਨੂੰ ਮੱਥਾ ਟੇਕਿਆ ਤੇ ਰੋਣ ਲੱਗ ਪਈ ਸਾਧ ਸੰਗਤ ਜੀ ਕਹਿੰਦੇ ਬਾਬਾ ਜੀ ਸਾਡੇ ਘਰ ਦੇ ਵਿੱਚ ਬਹੁਤ ਗਰੀਬੀ ਹੈ ਸਾਡੇ ਕੋਲ ਰੋਟੀ ਖਾਣ ਤੱਕ ਦੇ ਪੈਸੇ ਨਹੀਂ ਹੁੰਦੇ ਤਾਂ ਸਾਧ ਸੰਗਤ ਜੀ ਬਾਬਾ ਜੀ ਨੇ ਕਿਹਾ ਭਾਈ ਤੂੰ ਰੋ ਨਾ ਸਾਧ ਸੰਗਤ ਜੀ ਤਾਂ ਸੇਵਾਦਾਰ ਨੇ ਉਸ ਮਾਈ ਨੂੰ ਕਿਹਾ ਕਿ ਮਾਈ ਤੂੰ ਬਾਬਾ ਜੀ ਦੇ ਵਚਨਾਂ ਨੂੰ ਸਵੀਕਾਰ ਲਈ ਸਾਧ ਸੰਗਤ ਜੀ ਤਾਂ ਬਾਬਾ ਜੀ ਨੇ ਉਸ ਨੂੰ ਕਿਹਾ ਕਿ ਭਾਈ ਤੂੰ ਜਿੰਨੀ ਬਾਣੀ ਪੜ ਸਕਦੀ ਹੈ ਉੰਨੀ ਬਾਣੀ ਪੜਿਆ ਕਰ 사త్సੰਗਤ ਜੀ ਤਾਂ ਉਸ ਨੇ ਬਾਬਾ ਜੀ ਦੇ ਸਤਿ ਵਚਨ ਕਹਿ ਕੇ ਮੰਨ ਲਿਆ 사త్సੰਗਤ ਜੀ ਸੰਤ ਬਾਬਾ ਅਜੀਤ ਸਿੰਘ ਜੀ ਹੰਸਾਲੀ ਵਾਲੇ ਜੋ ਵੀ ਉਹਨਾਂ ਕੋਲ ਆਪਣੇ ਦੁੱਖੜੇ ਲੈ ਕੇ ਜਾਂਦਾ ਸੀ ਤਾਂ 사త్సੰਗਤ ਜੀ ਬਾਬਾ ਜੀ ਉਹਨਾਂ ਨੂੰ ਬਾਣੀ ਪੜਨ ਲਈ ਹੀ ਜ਼ਿਆਦਾ ਕਹਿੰਦੇ ਸੀ ਸਾਥ ਸੰਗਤ ਜੀ ਜਿਵੇਂ ਪੰਡਤ ਹੁੰਦੇ ਨੇ ਉਹ ਕਹਿੰਦੇ ਨੇ ਕਿ ਭਾਈ ਆਹ ਉਪਾਏ ਕਰ ਲਓ ਆਹ ਉਪਾਏ ਕਰ ਲਿਓ ਪ੍ਰਸਾਦ ਸੰਗਤ ਜੀ ਸੰਤ ਮਹਾਂਪੁਰਸ਼ ਕਹਿੰਦੇ ਨੇ ਭਾਈ ਗੁਰੂ ਤੋਂ ਬਿਨਾ ਹੋਰ ਕੋਈ ਨਹੀਂ ਸਭ ਤੋਂ ਵੱਡਾ ਉਹ ਗੁਰੂ ਹੈ ਸਾਥ ਸੰਗਤ ਜੀ ਤਾਂ ਬਾਬਾ ਜੀ ਨੇ ਉਸ ਮਾਈ ਨੂੰ ਇਸ ਛਵਦ ਵਾਰੇ ਕਿਹਾ ਕਿ ਇਸ ਛਵਦ ਨੂੰ ਤੂੰ ਰੋਜ਼ 108 ਵਾਰ ਕਰਿਆ ਸਾਤਸੰਗਤ ਜੀ ਤਾਂ ਉਸ ਮਾਈ ਨੇ ਬਾਬਾ ਜੀ ਦੇ ਵਚਨ ਸਤਿ ਵਚਨ ਕਹਿ ਕੇ ਮੰਨ ਲਿਆ ਤਾਂ ਸਾਤਸੰਗਤ ਜੀ ਤੁਸੀਂ ਹੈਰਾਨ ਹੋਵੋਗੇ ਉਹ ਮਾਈ ਬਾਬਾ ਜੀ ਦੇ ਦਰਸ਼ਨ ਕਰਕੇ ਚਲੀ ਗਈ ਜਦੋਂ ਆਪਣੇ ਘਰ ਗਈ ਸਾਤਸੰਗਤ ਜੀ ਤਾਂ ਉਸ ਨੇ ਆਪਣੇ ਮੁੰਡੇ ਨੂੰ ਦੱਸਿਆ ਕਿ ਮੈਂ ਬਾਬਾ ਜੀ ਦੇ ਕੋਲ ਗਈ ਸੀ ਤਾਂ ਸਾਤਸੰਗਤ ਜੀ ਉਸ ਮੁੰਡੇ ਨੇ ਆਪਣੀ ਮਾਂ ਨੂੰ ਕੁੱਟਣਾ ਸ਼ੁਰੂ ਕਰ ਦਿੱਤਾ ਉਸ ਨੂੰ ਲੱਗਾ ਕਿ ਇਹ ਕਿਸੇ ਪੰਡਿਤ ਫਕੀਰ ਕੋਲ ਗਈ ਸੀ ਤਾਂ ਸਾਧ ਸੰਗਤ ਜੀ ਤਾਂ ਮਾਈ ਨੇ ਕੁੱਟ ਵੀ ਖਾਦੀ ਆਪਣੇ ਮੁੰਡੇ ਤੋਂ ਸਾਧ ਸੰਗਤ ਜੀ ਕਿਉਂਕਿ ਉਸ ਦਾ ਮੁੰਡਾ ਬਹੁਤ ਨਸ਼ੇ ਕਰਦਾ ਸੀ ਉਸ ਨੇ ਘਰ ਦਾ ਸਾਰਾ ਕੁਝ ਵੇਚ ਦਿੱਤਾ ਸੀ ਹੁਣ ਉਹਨਾਂ ਦੇ ਕੋਲ ਰੋਟੀ ਖਾਣ ਲਈ ਪੈਸੇ ਵੀ ਨਹੀਂ ਸੀ ਤਾਂ ਸਾਧ ਸੰਗਤ ਜੀ ਉਸ ਮਾਈ ਨੇ ਉਸ ਸ਼ਬਦ ਦਾ ਜਾਪ ਕੀਤਾ ਸਾਧ ਸੰਗਤ ਜੀ ਉਸਨੇ ਇਕਾਗਰ ਚਿੱਤ ਹੋ ਕੇ ਬਾਬਾ ਜੀ ਨੂੰ ਯਾਦ ਰੱਖ ਕੇ ਵਾਹਿਗੁਰੂ ਨੂੰ ਯਾਦ ਰੱਖ ਕੇ ਰੋਜ਼ 108 ਵਾਰ ਜਾਪ ਕਰਨਾ ਸ਼ੁਰੂ ਕਰ ਦਿੱਤਾ ਤਾਂ ਸਾਧ ਸੰਗਤ ਜੀ ਥੋੜਾ ਸਮਾਂ ਬੀਤਦਾ ਗਿਆ ਬੀਤਦਾ ਗਿਆ ਤਾਂ ਸਾਧ ਸੰਗਤ ਜੀ ਥੋੜੇ ਟਾਈਮ ਬਾਅਦ ਉਹਦੇ ਮੁੰਡਾ ਨਸ਼ਾ ਕਰਨਾ ਛੱਡ ਗਿਆ ਸਾਧ ਸੰਗਤ ਜੀ ਹੌਲੀ-ਹੌਲੀ ਉਸ ਨੂੰ ਅਕਲ ਆਉਣ ਲੱਗ ਗਈ ਤਾਂ ਸਾਧ ਸੰਗਤ ਜੀ ਉਸਨੇ ਕੰਮ ਕਰਨਾ ਸ਼ੁਰੂ ਕਰ ਦਿੱਤਾ ਸਾਧ ਸੰਗਤ ਜੀ ਉਹ ਮਿਸਤਰੀ ਦੇ ਨਾਲ ਦਿਹਾੜੀ ਕਰਨ ਲੱਗ ਪਿਆ ਤਾਂ ਸਾਧ ਸੰਗਤ ਜੀ ਉਹਨਾਂ ਦੇ ਘਰ ਵਿੱਚ ਰੋਟੀ ਪਕਣੀ ਸ਼ੁਰੂ ਹੋ ਗਈ ਸਾਧ ਸੰਗਤ ਜੀ ਨਹੀਂ ਤੇ ਉਹ ਕਦੀ ਕਿਸੇ ਕੋ ਮੰਗ ਕੇ ਕਦੀ ਕਿਸੇ ਤੋਂ ਮੰਗ ਕੇ ਰੋਟੀ ਨਾਲ ਖਾ ਕੇ ਗੁਜ਼ਾਰਾ ਕਰਦੇ ਸੀ ਸਾਸ ਸੰਗਤ ਜੀ ਤਾਂ ਥੋੜਾ ਟਾਈਮ 5-6 ਮਹੀਨੇ ਸਾਸ ਸੰਗਤ ਜੀ ਬੀਤ ਗਏ ਜਦੋਂ ਉਸ ਮਾਈ ਨੇ ਵਾਹਿਗੁਰੂ ਨੂੰ ਸੱਚੇ ਮਨ ਦੇ ਨਾਲ ਧਿਆਇਆ ਉਸ ਸ਼ਬਦ ਦਾ ਜਾਪ ਕੀਤਾ ਤਾਂ ਸਾਸ ਸੰਗਤ ਜੀ ਤਾਂ ਉਹਨਾਂ ਦੇ ਦਿਨ ਬਦਲ ਗਏ ਸਾਸ ਸੰਗਤ ਜੀ ਉਸਨੇ ਆਪਣੇ بیٹے ਦਾ ਵਿਆਹ ਕਰ ਦਿੱਤਾ ਸਾਸ ਸੰਗਤ ਜੀ ਉਹ ਵੀ ਉਸਨੇ ਚੁੰਨੀ ਚੜਾ ਕੇ ਕਰ ਲਿਆ ਸਾਤਸੰਗਤ ਜੀ ਕਿਉਂਕਿ ਉਹਨਾਂ ਕੋਲ ਇੰਨੇ ਪੈਸੇ ਨਹੀਂ ਸੀ ਤਾਂ ਸਾਤਸੰਗਤ ਜੀ ਉਹ ਜਿਹੜੀ ਉਹਨਾਂ ਦੇ ਘਰ ਵਾਟੀ ਆਈ ਉਹ ਭਾਗਾ ਵਾਲੀ ਸੀ ਤਾਂ ਸਾਤਸੰਗਤ ਜੀ ਉਸ ਤੇ ਆਉਣ ਦੇ ਨਾਲ ਉਹਨਾਂ ਦੇ ਘਰ ਦੇ ਹਾਲਾਤ ਬਦਲ ਗਏ ਤਾਂ ਸਾਤਸੰਗਤ ਜੀ ਪਰ ਉਹ ਮਾਈ ਨੇ ਵਾਹਿਗੁਰੂ ਦਾ ਨਾਮ ਲੈਣਾ ਨਹੀਂ ਛੱਡਿਆ ਤੇ ਉਸ ਸ਼ਬਦ ਦਾ ਜਾਪ ਕਰਨਾ ਨਹੀਂ ਛੱਡਿਆ ਸਾਤਸੰਗਤ ਜੀ ਫਿਰ ਇਦਾਂ ਹੀ ਥੋੜਾ ਟਾਈਮ ਬੀਤਦਾ ਗਿਆ ਤੇ ਉਹਨਾਂ ਦੇ ਬਹੁਤ ਚੰਗੇ ਦਿਨ ਆ ਗਏ ਉਸ ਦੇ ਮੁੰਡੇ ਨੂੰ ਨੌਕਰੀ ਮਿਲ ਗਈ ਸਾਧ ਸੰਗਤ ਜੀ ਇਸੇ ਤਰ੍ਹਾਂ ਫਿਰ ਘਰ ਦੇ ਵਿੱਚ ਰੋਟੀ ਪਕਕਣੀ ਸ਼ੁਰੂ ਹੋ ਗਈ ਸਾਧ ਸੰਗਤ ਜੀ ਹੌਲੀ ਹੌਲੀ ਉਹਨਾਂ ਨੇ ਆਪਣਾ ਇੱਕ ਕਮਰਾ ਪਾ ਲਿਆ ਸਾਧ ਸੰਗਤ ਜੀ ਇਸੇ ਤਰ੍ਹਾਂ ਉਹਨਾਂ ਦੇ ਦਿਨ ਬਦਲ ਗਏ ਦਾ ਸਾਧ ਸੰਗਤ ਜੀ ਫਿਰ ਉਹ ਬੇਬੀ ਸੰਤ ਬਾਬਾ ਅਜੀਤ ਸਿੰਘ ਜੀ ਦਾ ਸ਼ੁਕਰਾਨਾ ਕਰਨ ਲਈ ਆਈ ਤਸਾ ਸנגੇ ਜੀ ਜਦੋਂ ਉਹ ਬਾਬਾ ਜੀ ਦੇ ਮੱਥਾ ਟੇਕਣ ਲੱਗੀ ਤਾਂ ਬਾਬਾ ਜੀ ਨੇ ਪੁੱਛਿਆ ਬੀਬੀ ਹੁਣ ਠੀਕ ਐ ਕਹਿੰਦੀ ਹਾਂਜੀ ਬਾਬਾ ਜੀ ਮੇਰਾ ਮੁੰਡਾ ਵੀ ਨਸ਼ਾ ਕਰਨਾ ਛੱਡ ਗਿਆ ਤੇ ਘਰ ਦੇ ਵਿੱਚੋਂ ਬਾਬਾ ਜੀ ਗਰੀਬੀ ਵੀ ਦੂਰ ਹੋ ਗਈ ਹੈ ਤਾਂ ਬਾਬਾ ਜੀ ਮੁਸਕਰਾ ਕੇ ਕਹਿੰਦੇ ਭਾਈ ਵਾਹਿਗੁਰੂ ਦਾ ਜਾਪ ਕਰਿਆ ਕਰ ਜਿੰਨਾ ਵੈਗੁਰੂ ਦਾ ਜਾਪ ਕਰੋਗੀ ਉਨੀਆਂ ਖੁਸ਼ੀਆਂ ਪ੍ਰਾਪਤ ਹੋਣਗੀਆਂ 사త్సੰਗ ਜੀ ਇਸੇ ਤਰ੍ਹਾਂ ਉਸ ਮਾਈ ਦੀ ਜ਼ਿੰਦਗੀ ਵੀ ਬਦਲ ਗਈ ਤੇ ਮਾਇਆ ਦੀ ਮਾਇਆ ਘਰ ਦੇ ਵਿੱਚ ਆਉਣ ਲੱਗ ਪਈ 사త్సੰਗ ਜੀ ਆਓ ਹੁਣ ਆਪਾਂ ਇਸ ਪਵਿੱਤਰ ਸ਼ਬਦ ਦੀ ਸਾਂਝ ਪਾਉਂਦੇ ਹਾਂ ਸ੍ਰੀ ਰਾਗ ਮਹੱਲਾ ਪੰਜਮਾ ਜੇ ਕੋ ਹੋਵੇ ਦੁਬਲਾ ਨੰਗ ਉਖ ਕੀ تیر ਦਮੜਾ ਭਲੇ ਨ ਪਵੈ ਨਾ ਕੋ ਦੇਵੈ تیر ਸਵਾਰਥ ਸਵਉ ਨਾ ਕੋ ਕਰੈ ਨ ਕਿਛ ਹੋਵੈ ਕਾਜ ਚਿਤ ਆਵੈ ਉਸ ਪਾਰ ਬ੍ਰਹਮ ਤਾ ਨ ਚਲ ਹੋਵੈ ਰਾਜ ਵੀਰੀ ਰਾਗ ਮਹੱਲਾ ਪੰਜਵਾ ਜੇ ਕੋ ਹੋ ਵੈ ਦਬਲਾ ਨੰਗ ਪੁਖ ਕੀ ਤੀਰ ਦਮਣਾ ਭਲੇ ਨ ਪਵੈ ਨਾ ਕੋ ਦੇਵੈ ਤੀਰ ਸਵਰਤ ਸਵਾਉ ਨਾ ਕੋ ਕਰੈ ਨਾ ਕਿਛ ਹੋਵੇ ਕਾਜ ਚਿਤ ਆਵੇ ਉਸ ਪਾਰ ਬ੍ਰਹਮ ਤਾ ਨਹਿ ਚਲ ਹੋਵੇ ਰਾਜ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ ਸਾਧ ਸੰਗਤ ਜੀ ਏ ਸੀ ਆਪਣਾ ਅੱਜ ਦਾ ਸ਼ਬਦ ਸਾਧ ਸੰਗਤ ਜੀ ਜੋ ਵੀ ਸੰਗਤ ਇਸ ਚੈਨਲ ਤੇ ਨਵੀਂ ਜੁੜੀ ਹੈ ਸੰਤ ਬਾਬਾ ਅਜੀਤ ਸਿੰਘ ਜੀ ਦੀਆਂ ਰੋਜ਼ ਨਮੀਆਂ ਨਮੀਆਂ ਵੀਡੀਓਜ਼ ਨੂੰ ਵੇਖਣ ਦੇ ਲਈ ਚੈਨਲ ਨੂੰ ਲਾਈਕ ਸ਼ੇਅਰ ਅਤੇ ਸਬਸਕ੍ਰਾਈਬ ਕਰ ਲੈਣਾ ਜੀ ਤਾਂ ਜੋ ਆਪ ਜੀ ਨੂੰ ਰੋਜ਼ ਨਮੀਆਂ ਨਮੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਮਿਲ ਸਕੇ ਸਾ ਸੰਗਤ ਜੀ ਇਸੇ ਤਰ੍ਹਾਂ ਕਮੈਂਟ ਬਾਕਸ ਵਿੱਚ ਸੰਤ ਬਾਬਾ ਅਜੀਤ ਸਿੰਘ ਜੀ ਲਿਖ ਕੇ ਹਾਜ਼ਰੀ ਲਗਵਾਉਣਾ ਜੀ ਤਾਂ ਜੋ ਬਾਬਾ ਜੀ ਦਾ ਮਿਹਰ ਭਰਿਆ ਹੱਥ ਆਪ ਜੀਤੇ ਤੇ ਆਪ ਜੀਤੇ ਪਰਿਵਾਰ ਤੇ ਬਣਿਆ ਰਹੇ 사ਤ ਸੰਗਤ ਜੀ ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ ਲੈ ਜੀ ਫਤਿਹ ਦਾ ਜਵਾਬ ਫਤਿਹ ਵਿੱਚ ਦੇਣਾ ਜੀ ਗੱਜਵਾਜ ਕੀ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿ